ਆ ਲੈ ਪਾਣੀ ਫੜ। ਆ ਤੇਰੇ ਵਾਸਤੇ ਨਾ ਸਪੈਸ਼ਲ ਦਵਾਈ ਲੈ ਕੇ ਆਈ ਹਾਂ ਜੋਸ਼ ਦੀ।
ਉਹ ਜੋਸ਼ ਹੁਣ ਕਿੱਥੇ? ਸਾਰਾ ਦਾ ਚੂਸ ਗਈ ਤੂੰ ਮੈਨੂੰ। ਕਿੰਨੇ ਦਿਨ ਹੋ ਗਏ, ਸਾਹ ਵੀ ਲੈਣ ਨਹੀਂ ਦਿੰਦੀ ਤੂੰ ਮੈਨੂੰ।
ਚੁੱਪ ਕਰਕੇ ਨਾ ਖਾ ਲੈ। ਤੈਨੂੰ ਕੀ ਲੱਗਦਾ ਆ, ਹੂੰ, ਕਿ ਮੈਂ ਤੇਰੇ ਨਾਲ ਹੀ ਸੋਵਾਂਗੀ? ਤੇਰੇ ਵਰਗਿਆਂ ਨੂੰ ਨਾ ਮੈਂ ਬਹੁਤ ਜ਼ਿਆਦਾ ਛੱਡੇ ਨੇ, ਲੱਗ ਗਈ ਸਮਝ? ਤੇਰੇ 'ਚ ਨਾ ਨਾਲੇ ਹੁਣ ਉਹ ਗੱਲਬਾਤ ਰਹੀ ਨਹੀਂ ਜਿਹੜੀ ਪਹਿਲਾਂ ਸੀ। ਹੁਣ ਤੂੰ ਖੱਸੀ ਹੋ ਗਿਆ, ਬਿਲਕੁਲ ਖੱਸੀ।
ਓਏ ਫਿਰ ਮੈਨੂੰ ਜਾਣ ਦੇ, ਮੈਨੂੰ ਕਿਉਂ ਫੜ ਰੱਖਿਆ? ਕਿਉਂ ਦਵਾਈਆਂ ਦੇਈ ਜਾਂਦੀਆਂ ਮੈਨੂੰ? ਮੈਨੂੰ ਇੱਥੋਂ ਜਾਣ ਦੇ, ਮੈਨੂੰ ਆਜ਼ਾਦ ਕਰ ਦੇ ਤੂੰ।
ਤੈਨੂੰ ਕੀ ਲੱਗਦਾ ਮੈਂ ਤੈਨੂੰ ਆਜ਼ਾਦ ਕਰ ਦੂੰਗੀ? ਤੇਰੇ ਵਰਗੇ ਨਾ ਮੈਂ ਪਹਿਲਾਂ ਵੀ ਕਈ ਮਾਰੇ ਨੇ ਤੇ ਹੁਣ ਤੇਰੀ ਵੀ ਮੌਤ ਆ, ਲੱਗੀ ਸਮਝ?
ਓਏ ਮੈਨੂੰ ਛੱਡ ਦੇ, ਮੈਂ ਕਿਸੇ ਨੂੰ ਕੁਝ ਨਹੀਂ ਦੱਸਦਾ ਹੈਗਾ ਤੇਰੇ ਬਾਰੇ। ਮੈਂ ਕਿਤੇ ਦੂਰ ਚਲਾ ਜਾਊਂਗਾ।
ਜੱਟੀ ਨੇ ਨਾ ਅੱਜ ਤੱਕ ਇੱਕ ਵੀ ਸਬੂਤ ਨਹੀਂ ਰਹਿਣ ਦਿੱਤਾ। ਮੈਂ ਆਪਣੇ ਤੇ ਕੋਈ ਗੱਲ ਨਹੀਂ ਲੈ ਕੇ ਆਉਣਾ ਚਾਹੁੰਦੀ, ਠੀਕ ਹੈ? ਤੇ ਤੂੰ ਵੀ ਪਹਿਲਾਂ ਵਾਲਿਆਂ ਵਾਂਗੂ ਸਿੱਧਾ ਉੱਪਰ ਜਾਏਂਗਾ।
ਮੈਨੂੰ ਮਾਰ ਕੇ ਤੈਨੂੰ ਕੀ ਮਿਲੂਗਾ? ਪੁਲਿਸ ਤੈਨੂੰ ਫੜ ਕੇ ਲੈ ਜਾਊਗੀ, ਪਤਾ ਤਾਂ ਆਖਰ ਲੱਗ ਹੀ ਜਾਊਗਾ ਇੱਕ ਨਾ ਇੱਕ ਦਿਨ ਕਿ ਤੂੰ ਐਵੇਂ ਕਰਦੀ ਏ ਮੁੰਡਿਆਂ ਨਾਲ।
ਪੁਲਿਸ, ਉਹ ਵੀ ਮੈਨੂੰ? ਭੁੱਲ ਜਾ ਤੂੰ, ਭੁੱਲ ਜਾ, ਪੁਲਿਸ ਮੈਨੂੰ ਫੜ ਕੇ ਲੈ ਕੇ ਜਾਊਗੀ। ਜਦ ਪਹਿਲਾਂ ਨਹੀਂ ਕੋਈ ਕਿਸੇ ਨੂੰ ਕੁਝ ਪਤਾ ਲੱਗਿਆ ਤੇ ਹੁਣ ਮੈਂ ਕਿਵੇਂ ਲੱਗਣ ਦੇ ਦਾਂਗੀ, ਦੱਸ?
ਪਤਾ ਤਾਂ ਲੱਗ ਹੀ ਜਾਂਦਾ ਹੈ। ਕਿੰਨਾ ਕੁ ਟਾਈਮ ਚੱਲੂਗਾ ਤੇਰਾ ਇਹ ਕੰਮ? ਜ਼ਿਆਦਾ ਟਾਈਮ ਨਹੀਂ ਚੱਲਦਾ ਹੈਗਾ ਇਹ।
ਮੇਰੇ ਨਾਲ ਜ਼ਿਆਦਾ ਜ਼ੁਬਾਨ, ਮੇਰੇ ਨਾਲ ਨਾ ਜ਼ੁਬਾਨ ਲੜਾਉਣ ਦੀ ਕੋਈ ਲੋੜ ਨਹੀਂ ਹੈ। ਮੈਂ ਅੱਜ ਤੱਕ ਕਿਸੇ ਨੂੰ ਆਪਣੇ ਬਰਾਬਰ ਨਹੀਂ ਬੋਲਣ ਦਿੱਤਾ ਤੇ ਤੂੰ ਚੀਜ਼ ਹੀ ਕੀ ਹੈ?
ਉਹ ਜੇ ਤੂੰ ਛੱਡਣਾ ਹੀ ਨਹੀਂ ਹੈਗਾ ਨਾ, ਤਾਂ ਮੈਨੂੰ ਮਾਰ ਹੀ ਦੇ ਫਿਰ। ਰੋਜ਼-ਰੋਜ਼ ਦੇ ਇਹ ਅੱਤਿਆਚਾਰ ਨਾਲੋਂ ਤਾਂ ਚੰਗਾ ਹੀ ਆ ਕਿ ਤੂੰ ਮੈਨੂੰ ਮਾਰ ਹੀ ਦੇ।
ਲੈ, ਤੇਰਾ ਮਰਨ ਦਾ ਟਾਈਮ ਆ ਗਿਆ। ਮਰ ਮਰ ਤੂੰ, ਮਰ ਮਰ। ਚੱਲ, ਇਹਦਾ ਤਾਂ ਪਤਾ ਕਰਤਾ ਸਾਫ। ਮੈਨੂੰ ਤਾਂ ਇਹ ਸੀ 2-3 ਮਹੀਨੇ ਕੱਟੇਗਾ, ਪਰ ਇਹ ਤਾਂ ਪਹਿਲੇ ਨਿੰਬੂ ਵਾਂਗੂ ਨੁੱਚੜ ਗਿਆ। ਹੁਣ ਕੋਈ ਲੱਭਦੇ ਆ ਨਵਾਂ ਸ਼ਿਕਾਰ। ਚੱਲ ਬਈ, ਕਰਨੀ ਸਟਾਰਟ ਕਰ ਦੇ ਭਾਲ ਹੁਣ ਕੱਚੇ ਜਿਹੇ ਕਬੂਤਰ ਦੀ।
ਓ।
ਹੈਲੋ।
ਕੀ ਹਾਲ ਹੈ?
ਵਧੀਆ ਜੀ।
ਬੈਠੋ। ਹੋਰ ਘਰ ਸਭ ਵਧੀਆ?
ਹੋਰ ਵਧੀਆ ਸਭ। ਹਾਂਜੀ ਹਾਂਜੀ, ਸਭ ਵਧੀਆ। ਤੁਸੀਂ ਦੱਸੋ ਕਿਵੇਂ ਹੋ?
ਬਸ ਵਧੀਆ। ਕਿੱਦਾਂ ਗੇੜਾ ਮਾਰਿਆ?
ਬਸ ਤੁਸੀਂ ਯਾਦ ਕਰ ਰਹੇ ਸੀ ਕਈ ਦਿਨਾਂ ਤੋਂ, ਮੈਂ ਕਿਹਾ ਚਲੋ ਮਿਲ ਆਉਂਦੇ ਹਾਂ ਫਿਰ। ਅੱਜ ਮੈਂ ਥੋੜ੍ਹਾ ਫ੍ਰੀ ਸੀ।
ਚਲੋ ਵਧੀਆ ਗੱਲ ਆ। ਹੋਰ ਦੱਸੋ ਕੀ ਲਓਗੇ?
ਬਸ।
ਚਾਹ, ਕੌਫੀ, ਠੰਡਾ?
ਨਹੀਂ ਨਹੀਂ, ਕੁਛ ਨਹੀਂ ਲੈਣਾ, ਬਸ ਸਭ ਓਕੇ ਆ।
ਇੱਦਾਂ ਤਾਂ ਨਹੀਂ ਗੱਲ ਬਣਨੀ ਹੈਗੀ। ਦੇਖੋ, ਕੁਛ ਨਾ ਕੁਛ ਤਾਂ ਲੈਣਾ ਹੀ ਪੈਣਾ। ਤੁਸੀਂ ਸਾਡੇ ਘਰ ਆਏ ਹੋ, ਮਹਿਮਾਨ ਹੋ।
ਨਹੀਂ ਨਹੀਂ, ਐਵੇਂ ਦੀ ਕੋਈ ਗੱਲ
ਫਰਜ਼ ਬਣਦਾ ਸਾਡਾ।
ਨਹੀਂ, ਕੋਈ ਗੱਲ ਨਹੀਂ। ਘਰ 'ਚ ਇਕੱਲੇ ਹੀ ਰਹਿੰਦੇ ਹੋ ਤੁਸੀਂ?
ਬਸ ਇਕੱਲੀ ਰਹਿ ਰਹੀ ਹਾਂ, ਲਵਾ ਦਿੰਦੇ ਨੇ ਜੀ ਤਾਂ।
ਅੱਛਾ, mummy daddy?
Mummy daddy expire ਹੋ ਗਏ ਸੀਗੇ।
ਓਹੋ।
ਬ੍ਰਦਰ ਫੋਰਨ, ਸੋ ਬਸ ਮੈਂ ਇਕੱਲੀ ਰਹਿ ਰਹੀ ਹਾਂ ਇੱਥੇ।
ਅੱਛਾ ਅੱਛਾ। ਫਿਰ ਤੁਹਾਡਾ ਦਿਲ ਕਿਵੇਂ ਲੱਗਦਾ ਇਕੱਲਿਆਂ ਦਾ ਇੱਥੇ?
ਦਿਲ ਤਾਂ ਬਸ ਲਵਾ ਹੀ ਦਿੰਦੇ ਨੇ, ਲੱਗ ਹੀ ਜਾਂਦਾ ਦਿਲ ਤਾਂ ਮੇਰਾ।
ਉਹ ਤਾਂ ਹੈ। ਅਤੇ ਕੰਮ ਕਾਰ ਕੀ ਕਰਦੇ ਹੋ ਤੁਸੀਂ?
ਕੰਮ ਕਾਰ ਆਪਣੇ ਬਸ ਪੀਜੀਆਂ ਵਗੈਰਾ ਹੈਗੀਆਂ ਨੇ, ਹੋਟਲ ਹੈ, ਚੱਲੀ ਜਾਂਦਾ।
ਅੱਛਾ ਜੀ।
ਬਾਕੀ ਪੈਸਾ ਵਾਧੂ ਆਪਣੇ ਕੋਲ ਆਮ, ਕਾਰੋਬਾਰ ਵੱਡੇ ਨੇ।
ਚਲੋ ਵਧੀਆ ਗੱਲ ਹੈ।
ਹੂੰ।
ਫਿਰ ਤੁਸੀਂ ਨੇ ਮੈਰਿਜ ਮੂਰੇਜ ਨਹੀਂ ਕਰਵਾਈ?
ਮੈਰਿਜ ਤੋਂ ਕੀ ਲੈਣਾ, ਜਦ ਇੱਦਾਂ ਹੀ ਕੰਮ ਚੱਲੀ ਜਾਂਦਾ, ਹੈ ਨਾ?
ਹੂੰ, ਉਹ ਤਾਂ ਹੈ।
ਜੀ।
ਪਰ ਮੈਰਿਜ ਤਾਂ ਜ਼ਰੂਰੀ ਹੈ ਨਾ।
ਮੈਂ ਜ਼ਰੂਰੀ ਨਹੀਂ ਸਮਝਦੀ, ਇੰਜੋਏ ਲਾਈਫ 'ਚ ਹੋਣਾ ਚਾਹੀਦਾ ਆ।
ਉਹ ਤਾਂ ਹੈ, ਪਰ ਜ਼ਿੰਦਗੀ 'ਚ ਹਮਸਫਰ ਵੀ ਨਾ ਜ਼ਰੂਰੀ ਆ ਬੰਦੇ ਨੂੰ।
ਹਮ ਸਫਰ ਵੀ ਬਣ ਜਾਂਦਾ।
ਹੂੰ।
ਬੰਦਾ ਚੰਗਾ ਹੋਣਾ ਚਾਹੀਦਾ।
ਸਹੀ ਹੈ।
ਚਲੋ ਤੁਸੀਂ ਸਾਰੀਆਂ ਗੱਲਾਂ ਛੱਡੋ, ਮੈਨੂੰ ਇਹ ਦੱਸੋ ਕੁਛ ਡਰਿੰਕ ਵਗੈਰਾ?
ਨਹੀਂ, ਡਰਿੰਕ ਤਾਂ ਮੈਂ ਕਰਦਾ ਨਹੀਂ।
ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਦੇਖੋ ਚੱਲਣਾ ਹੈਗਾ ਗਾ, ਤੁਹਾਨੂੰ ਕੁਛ ਨਾ ਕੁਛ ਤਾਂ ਲੈਣਾ ਹੀ ਪੈਣਾ। ਮੈਂ ਲੈ ਕੇ ਆਉਂਦੀ ਹਾਂ ਤੁਹਾਡੇ ਵਾਸਤੇ ਸਪੈਸ਼ਲੀ, ਠੀਕ ਹੈ?
ਚਲੋ ਲੈ ਆਓ। ਚਲਾਕ ਲੱਗਦੀ ਹੈ। ਚੱਲ ਦੇਖਦੇ ਹਾਂ ਕਿੱਥੇ ਕੁ ਤੱਕ ਭੱਜਦੀ ਆ।
ਆਹ ਲਓ ਜੀ ਪਾਣੀ।
ਇੰਨੀ ਖੇਚਲ ਕਿਉਂ ਕਰੀ ਤੁਸੀਂ ਨੇ?
ਉਹ ਕੋਈ ਗੱਲ ਨਹੀਂ, ਤੁਸੀਂ ਸਾਡੇ ਮਹਿਮਾਨ ਹੋ।
Thank you ਜੀ।
ਹੋਰ ਸੁਣਾਓ?
ਹੋਰ ਬਸ ਵਧੀਆ। ਤੁਹਾਡਾ ਦਿਲ ਲੱਗ ਜਾਂਦਾ ਇਕੱਲਿਆਂ ਦਾ ਘਰੇ?
ਦਿਲ ਤਾਂ ਬਸ ਲੱਗ ਹੀ ਜਾਂਦਾ ਆ।
ਨਹੀਂ, ਮਤਲਬ ਇਕੱਲੇ ਰਹਿੰਦੇ ਹੋ ਤੁਸੀਂ?
ਹਾਂ, ਲੱਗ ਜਾਂਦਾ ਦਿਲ ਤਾਂ, ਦਿਲ ਦਾ ਕੋਈ ਚੱਕਰ ਨਹੀਂ ਆ। ਦਿਲ ਲਾਉਣਾ ਪੈਂਦਾ, ਸਮਝਾਉਣਾ ਪੈਂਦਾ ਮਨ ਨੂੰ।
ਸਹੀ ਗੱਲ ਆ। ਤੇ ਕੰਮ ਕਾਰ ਕੀ ਕਰਦੇ ਹੋ ਤੁਸੀਂ?
ਕੰਮ ਕਾਰ ਆਪਣੇ ਹੋਟਲ ਵਗੈਰਾ ਹੈਗੇ ਨੇਗੇ, ਪੀਜੀ ਵਗੈਰਾ ਹੈਗੇ ਨੇ, ਤੇ ਉਹਦੇ ਕਰਕੇ ਚੱਲੀ ਜਾਂਦਾ।
ਅੱਛਾ ਜੀ।
ਬ੍ਰਦਰ ਮੇਰਾ ਫੋਰਨ ਹੈ, ਖਰਚਾ ਨਿਕਲ ਜਾਂਦਾ।
ਤੇ ਮੰਮੀ ਡੈਡੀ?
ਮੰਮੀ ਡੈਡੀ ਤਾਂ ਐਕਸਪਾਇਰ ਹੋ ਗਏ ਸੀਗੇ।
ਓਹੋ,
ਹੂੰ।
ਫਿਰ ਤਾਂ ਇਕੱਲੇ ਹੀ ਰਹਿੰਦੇ ਹੋ ਤੁਸੀਂ।
ਹਾਂ, ਇਕੱਲੇ ਵਧੀਆ ਮਨ ਲੱਗਿਆ ਰਹਿੰਦਾ ਆ, ਇੰਜੋਏ ਲਾਈਫ 'ਚ।
ਚਲੋ ਵਧੀਆ ਗੱਲ ਹੈ।
ਹੂੰ।
ਤੇ ਬੋਆਏਫਰੈਂਡ ਤੁਹਾਡਾ ਕੋਈ?
ਨਹੀਂ, ਬੋਆਏਫਰੈਂਡ ਪਹਿਲਾਂ ਸੀ, ਹੁਣ ਨਹੀਂ।
ਅੱਛਾ ਜੀ।
ਹੂੰ। ਜੇ ਬੋਆਏਫਰੈਂਡ ਹੁੰਦਾ ਤੇ ਫਿਰ ਤੁਹਾਡੇ ਨਾਲ ਕਿਉਂ ਗੱਲ ਹੁੰਦੀ ਐਨੀ, ਹੈ ਨਾ?
ਸਹੀ ਗੱਲ ਹੈ ਤੁਹਾਡੀ।
ਹੂੰ।
ਤੇ ਮੈਨੂੰ ਗੱਲ ਦੱਸੋ, ਗੁੱਸਾ ਤਾਂ ਨਹੀਂ ਕਰਦੇ?
ਜੀ। ਨਹੀਂ, ਮੈਂ ਕਿਉਂ ਗੁੱਸਾ ਕਰਨਾ, ਉਹ ਵੀ ਤੁਹਾਡਾ? ਬਿਲਕੁਲ ਵੀ ਨਹੀਂ।
ਹੂੰ। ਤੇ ਇਹ ਸਭ ਕੁਛ ਕਰਕੇ ਤੁਹਾਨੂੰ ਕੀ ਮਿਲਦਾ?
ਯਾਰ ਦੇਖ, ਸਿੱਧੀ ਜਿਹੀ ਗੱਲ ਆ, ਮੇਰੇ ਕੋਲ ਪੈਸਾ ਆ, ਸਭ ਕੁਛ ਆ ਮੇਰੇ ਕੋਲ, ਠੀਕ ਹੈ। ਮੈਨੂੰ ਲਾਈਫ 'ਚ ਚਾਹੀਦੀ ਹੈ ਸੈਟਿਸਫੈਕਸ਼ਨ।
ਅੱਛਾ।
ਜਿਹੜੀ ਕਿ ਮੈਨੂੰ ਇੱਦਾਂ ਮਿਲ ਜਾਂਦੀ ਹੈਗੀ, ਹੈ ਨਾ? ਮੈਂ ਲਾਈਫ ਨੂੰ ਇੰਜੋਏ, ਫੁੱਲ ਇੰਜੋਏ ਕਰਦੀ ਹਾਂ, ਮਸਤ ਆ ਮੈਂ ਆਪਣੀ ਲਾਈਫ 'ਚ।
ਅੱਛਾ। ਤੇ ਮੈਨੂੰ ਇੱਕ ਗੱਲ ਦੱਸੋ।
ਹੂੰ।
ਤੇ ਇੰਨੇ ਮੁੰਡੇ ਤੁਹਾਡੇ ਕੋਲ ਆਉਂਦੇ ਨੇ, ਜੇਕਰ ਤੁਹਾਡੀ ਕਿਸੇ ਨੇ ਕੋਈ ਵੀਡੀਓ ਲੀਕ ਕਰਤੀ ਫੇਰ?
ਹੂੰ। ਵੀਡੀਓ ਉਹ ਵੀ ਮੇਰੀ ਲੀਕ ਕਰਨਗੇ? ਜੇ ਕਿਸੇ ਨੂੰ ਅੱਜ ਤੱਕ ਬਾਹਰ ਜਾਣ ਦਿੱਤਾ ਹੋ ਤਾਂ ਹੀ ਲੀਕ ਕਰਨਗੇ।
ਬਾਹਰ?
ਹੂੰ।
ਮੈਂ ਸਮਝਿਆ ਨਹੀਂ ਚੰਗੀ ਤਰ੍ਹਾਂ।
ਮੇਰੇ ਦਰਵਾਜ਼ੇ 'ਤੇ ਆਉਂਦਾ ਆਪਣੀ ਮਰਜ਼ੀ ਨਾਲ ਆ ਤੇ ਜਾਂਦਾ ਮੇਰੀ ਮਰਜ਼ੀ ਨਾਲ ਆ ਬਾਹਰ ਇੱਥੋਂ, ਸਮਝ ਗਏ?
ਇਹ ਕੀ ਹਿਸਾਬ ਹੋਇਆ?
ਹਿਸਾਬ ਇਹ ਆ ਕਿ ਦੇਖੋ, ਤੁਸੀਂ ਮੇਰੇ ਹੁਣ ਬਣ ਕੇ ਵਧੀਆ ਦੋਸਤ।
ਹਾਂਜੀ।
ਠੀਕ ਹੈ ਜੀ। ਜਿਹੜੇ ਆਉਂਦੇ ਨੇ ਉਹਨਾਂ ਨੂੰ ਮੈਂ ਬਹੁਤ ਜਾਣਿਆਂ ਨੂੰ ਅਸਮਾਨ ਦੀ ਸੈਰ ਕਰਵਾ ਚੁੱਕੀ ਹਾਂ।
ਆਈ ਸਮਝ 'ਚ?
ਮਤਲਬ ਤੁਸੀਂ ਆਪਣਾ ਕੰਮ ਪੂਰਾ ਕਰਕੇ
ਪੱਤਾ ਸਾਫ਼।
ਜੇ ਕਿਸੇ ਨੇ ਤੁਹਾਡੀ ਰਿਪੋਰਟ ਥਾਣੇ ਕਰਤੀ ਫੇਰ?
ਥਾਣੇ ਰਿਪੋਰਟ ਤਾਂ ਤਾਂ ਕਰਨਗੇ ਨਾ, ਜੇ ਕਿਤੇ ਜਿੰਦਾ ਰਹੇ ਹੋਣਗੇ।
ਮਤਲਬ ਕਿ ਤੁਸੀਂ ਕੋਈ ਸਬੂਤ ਛੱਡਦੇ ਨਹੀਂ ਗੇ?
ਸਬੂਤ ਨਹੀਂ ਅੱਜ ਤੱਕ ਮੈਂ ਕਦੇ ਛੱਡਿਆ। ਇਹ ਜ਼ਿੰਦਗੀ 'ਚ ਅਸੂਲ ਹੈ ਮੇਰਾ।
ਅਤੇ ਕਿੰਨੇ ਕੁ ਮੁੰਡੇ ਤੁਸੀਂ ਹੁਣ ਤੱਕ ਨਿਬੇੜਤੇ?
ਅਣਗਿਣਤ।
ਅਤੇ ਤੁਹਾਨੂੰ ਮੇਰੇ 'ਤੇ ਕੀ ਯਕੀਨ ਹੈ? ਜੇ ਮੈਂ ਜਾਂ ਬਾਹਰ ਜਾ ਕੇ ਕਿਸੇ ਨੂੰ ਦੱਸਤਾ ਫੇਰ?
ਤੁਸੀਂ ਆਏ ਤਾਂ ਆਪਣੀ ਮਰਜ਼ੀ ਨਾਲ ਹੋ ਤੇ ਜਾਓਗੇ ਤੁਸੀਂ ਮੇਰੀ ਮਰਜ਼ੀ ਨਾਲ, ਤੇ ਬਾਹਰ ਤਾਂ ਮੈਂ ਤੁਹਾਨੂੰ ਜਾਣ ਦੇਣਾ ਹੀ ਨਹੀਂ।
ਕਿਉਂ?
ਗੱਲ ਇਹ ਹੈ ਕਿ ਲਾਸਟ ਟਾਈਮ ਤੁਹਾਡਾ ਵੀ।
ਅੱਛਾ ਜੀ।
ਜੀ।
ਪਰ ਮੈਂ ਤਾਂ ਜਾ ਸਕਦਾ।
ਇੱਦਾਂ ਕਿਵੇਂ ਚਲੇ ਜਾਓਗੇ ਤੁਸੀਂ?
ਦੇਖ ਲਓ।
ਦੇਖਿਆ ਹੀ ਆ, ਜਦੋਂ ਪਹਿਲਾਂ ਨਹੀਂ ਹੁਣ ਤੱਕ ਮੈਂ ਕਿਸੇ ਨੂੰ ਬਾਹਰ ਟੱਪਣ ਦਿੱਤਾ ਤੇ ਤੁਸੀਂ ਕੀ ਚੀਜ਼ ਹੋ?
ਮੈਂ ਸਾਰੇ ਮੁੰਡਿਆਂ ਵਰਗਾ ਨਹੀਂ ਗਾ।
ਸਾਰੇ ਇਹੀ ਕੁਛ ਕਹਿੰਦੇ ਨੇਗੇ, ਮੈਂ ਉਹਦੇ ਵਰਗਾ ਨਹੀਂ ਹਾਂ, ਮੈਂ ਇਹਦੇ ਵਰਗਾ ਨਹੀਂ ਹਾਂ।
ਅੱਛਾ ਜੀ।
ਸਾਰੇ ਮੁੰਡੇ ਇੱਕੋ ਲਈ ਹੁੰਦੇ ਆ ਮੇਰੇ ਲਈ।
ਮੈਂ ਚੀਜ਼ ਕੁਛ ਹੋਰ ਹੀ ਹਾਂ।
ਕਹਿਣ ਦਾ ਕੀ ਮਤਲਬ ਆ ਤੁਹਾਡਾ?
ਮਤਲਬ ਇਹ ਹੈ ਕਿ ਹੁਣ ਤੱਕ ਜਿੰਨੇ ਕੁ ਤੈਂ ਆਪਣੇ ਹੱਥ ਇਸ ਖੂਨ ਨਾਲ ਰੰਗਣੇ ਸੀ, ਉਹ ਰੰਗ ਲਏ ਨੇ। ਹੁਣ ਤੇਰਾ ਟਾਈਮ ਆ ਗਿਆ।
ਮੇਰਾ ਟਾਈਮ?
ਹੂੰ।
ਭੁੱਲ ਜਾ।
ਚੱਕੀ ਪੀਸਣ ਦਾ।
ਕਿਵੇਂ ਦੀਆਂ ਗੱਲਾਂ ਕਰ ਰਹੇ ਆ?
ਗੱਲਾਂ ਸਾਫ਼ ਹੀ ਨੇ, ਮੈਂ ਜ਼ਿਆਦਾ ਉਲਝੇ ਹੋਈਆਂ ਨਹੀਂ ਪਾਉਂਦਾ ਹੁੰਦਾ।
ਮੇਰੀ ਵੀਡੀਓ? ਤੂੰ ਕੌਣ ਹੈ?
ਵੀਡੀਓ ਵੀਡੀਓ ਨਹੀਂ, ਤੇਰੀ ਕਾਲ ਆਈ ਸੀ, ਥਾਣੇ ਨਾਲ ਕਨੈਕਟ ਕੀਤੀ ਹੋਈ ਹੈ।
ਤੂੰ ਪਾਗਲ ਹੈ ਯਾਰ, ਤੂੰ ਹੈ ਕੌਣ?
ਮੈਂ CID officer ਹਾਂ।
CID officer?
ਹਾਂ। ਕਿਉਂ, ਨਿਕਲ ਗਿਆ ਸਾਰਾ ਭੂਤ?
ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ। ਤੇ ਤੈਨੂੰ ਇਸ ਚੀਜ਼ ਦਾ ਹਰਜਾਨਾ ਭਰਨਾ ਪੈਣਾ।
ਤੇ ਤੈਂ ਓ ਤੂੰ ਹਟ, ਤੇਰੀ ਇਹ ਸਾਰੀ ਬਦਮਾਸ਼ੀ ਨਾ 10 ਮਿੰਟਾਂ 'ਚ ਨਿਕਲ ਜੂ ਥਾਣੇ 'ਚ ਜਾ ਕੇ। ਬਹੁਤ ਲੋਕਾਂ ਨੂੰ ਤੈਂ ਬੇਨਜਾਇਜ਼ ਮਾਰਿਆ ਹੈ। ਉਹ ਦੇਖ, ਤੇਰਾ ਇੰਤਜ਼ਾਰ ਕਰ ਰਹੇ ਨੇ ਬਾਹਰ ਪੁਲਿਸ ਵਾਲੇ। ਚੱਲ ਨਿਕਲ, ਚੱਲ, ਉਹ ਚੱਲ।